ਵੇਖਦੇ ਪਏ ਆਹ ਮੋਟਰ ਹੁਣ ਲੱਗ ਹੀ ਰਹਿ ਗਈ ਕਨੈਕਸ਼ਨ। ਜੇ ਆਪਾਂ ਕਿਸੇ ਨੂੰ ਕੋਈ ਯਕੀਨ ਨਹੀਂ ਹੁੰਦਾ ਹੋਵੇ, ਥੋੜਾ ਰਹਿ ਗਿਆ, ਜੇ ਇਹ ਦੋ ਦਿਨਾਂ ਬਾਅਦ ਹੀ ਮੋਟਰ ਤੱਕ ਪਾਣੀ ਚਲੇ ਜਾਏਗਾ।
ਹੂੰ। ਹਾਂ ਬਿਲਕੁਲ ਜੀ। ਹਾਂ। ਹੂੰ। ਠੀਕ।
ਜਿਹੜਾ ਪਾਣੀ ਇਹ ਮੋ- ਇਹ ਮੋਟਰ ਨੂੰ ਵਿੱਚ ਲੈ ਜਿੰਨੀ ਤੇਜ਼ ਨਾਲ ਪਾਣੀ ਜਾ ਰਿਹਾ, ਰੋਜ਼ ਦਾ ਮੰਨ ਲਓ ਤਿੰਨ ਤਿੰਨ ਕਰਮਾ ਇਹਨੂੰ ਇੱਧਰ ਨੂੰ ਦਰਿਆ ਲਾ ਰਿਹਾ ਨਾਲ।
ਹੂੰ। ਠੀਕ ਹੈ ਜੀ।
ਠੀਕ ਹੈ, ਸਾਰੀਆਂ ਸੰਸਥਾ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਪੈਲੀਆਂ ਖਰਾਬ ਹੋ ਚੁੱਕੀਆਂ, ਕਣਕ ਬਚਾਉਣ ਦੇ ਵਿੱਚ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੂੰ। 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 ਹਾਂ।
ਚਲੋ ਜੋ ਕੋਈ ਪਸ਼ੂਆਂ ਦਾ ਚਾਰਾ ਵਗੈਰਾ ਉਹ ਇਹਨਾਂ ਦਾ ਸਾਥ ਦਿੱਤਾ ਜਾਵੇ।
ਹੂੰ। ਇਹ ਆ ਸਾਹਮਣੇ ਘਰ ਜੀ, ਆ ਵਿਖਾ ਦਿਓ ਬਾਈ ਜੀ ਇੱਕ ਵਾਰੀ।
ਆਹ ਹਾਂਜੀ, ਦੋ
ਸਾਹਮਣੇ
ਅੱਛਾ ਜੀ।
ਡੰਗਰ ਰੁੜ ਗਏ ਆ।
ਅੱਛਾ ਜੀ।
ਇੱਕ ਛੱਤਾਂ ਛੁੱਤਾਂ ਵੀ ਚੋਈ ਜਾਂਦੀਆਂ, ਕੋਠੇ ਪਾੜ ਕੇ, ਬੁਰਾ ਹਾਲ ਆ।
ਹੂੰ।
ਬਹੁਤ ਮੰਦਾ ਹਾਲ ਇੱਥੇ ਨੂੰ।
ਠੀਕ ਹੈ ਜੀ। ਜਿਸ ਤਰ੍ਹਾਂ ਕੋਈ ਸਮਾਜ ਸੰਸਥਾਵਾਂ ਨੇ, ਤੁਸੀਂ ਉਹ ਦੱਸ ਰਹੇ ਸੀ ਵੀ ਇੱਧਰ ਨਹੀਂ ਪਹੁੰਚੇ, ਕ- ਕਾਰਨ ਕੀ ਸੀ?
ਹੂੰ। ਨਹੀਂ, ਕੋਈ ਨਹੀਂ ਪਹੁੰਚਦਾ ਇੱਥੇ, ਸਿਰੇ ਤੇ ਆਉਂਦਾ ਹੀ ਕੋਈ ਨਹੀਂ ਦਾ।
ਠੀਕ ਹੈ ਜੀ।
ਹਾਂ, ਕੋਈ ਵੇਖਣ ਨਹੀਂ ਆਇਆ, ਕੋਈ ਵੇਖਣ ਨਾ ਆਇਆ, ਕਿ ਨਾ ਨਾ ਸਰਕਾਰੀ ਆਇਆ ਤੇ ਨਾ ਦੂਜਾ ਆਇਆ ਸਿਰੇ ਤੇ। ਸਾਡੇ ਨਾਲ ਪਤਾ ਹੀ ਨਹੀਂ ਰਿਹਾ ਕਿਸੇ ਨੇ ਆਣ ਕੇ ਵੀ ਹੈਗੇ ਦੇ ਜਾਂ ਮਰ ਗਏ ਦੇ।
ਠੀਕ ਹੈ ਜੀ। ਸਤਲੁਜ ਦਰਿਆ ਦਾ ਹਰੀਕੇ ਹੈਡਵਰਕਸ ਤੋਂ ਗਦਗਦ ਕਰਦਾ ਪਾਣੀ ਜਿਹੜਾ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਕਰਦਾ ਲਗਾਤਾਰ ਫਸਲਾਂ ਦਾ ਆ ਰਿਹਾ, ਲਗਾਤਾਰ ਜਿਹੜਾ ਹਾਲੇ ਵੀ ਢਾਹ ਲਾ ਰਿਹਾ ਹੈਗਾ। ਇੱਥੋਂ ਥੋੜਾ ਜਿਹਾ ਦੂਰ ਜਿਹੜਾ ਗੁਰਦੁਆਰਾ ਢਾਬ ਸਾਹਿਬ, ਜਿਹੜੀਆਂ ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਵੱਡੇ ਪੱਧਰ ਤੇ ਢਾਹ ਲਾਈ ਸੀ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੋ ਤਬਾਹੀ ਦੇ ਮੰਜ਼ਰ ਨੇ, ਜੋ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦਿਨਾਂ ਦੇ ਵਿੱਚ ਸਤੰਬਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਛੇ ਛੇ ਫੁੱਟ ਜਿਹੜੀ ਫਸਲ ਹੁੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਚੰਗੀ ਤਰ੍ਹਾਂ ਤਸਵੀਰਾਂ ਦੇ ਵਿੱਚ ਕਿ ਝੋਨਾ ਜਿਹੜੇ ਗਲੇ ਹੋਏ ਝੋਨੇ ਦੀ ਪਰਾਲੀ ਹੈ ਤੇ ਉੱਤੇ ਜਿਹੜੀ ਵੱਡੇ ਪੱਧਰ ਜਿਹੜੀ ਮਿੱਟੀ, ਅਹ, ਜਿਹੜੀ ਪਿੱਛੇ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਅਸੀਂ ਲਾਈਵ ਵਿਖਾਇਆ ਕਿ ਵੱਡੇ ਪੱਧਰ ਤੇ ਜਿਹੜੀ ਮਿੱਟੀ ਇੱਧਰ ਆ ਗਈ ਹੈ, ਰੇਤਾ ਆ ਗਈ ਹੈ ਤੇ
ਹਾਲਾਤ ਬਹੁਤ ਮਾੜੇ ਜੀ। ਪਹਿਲਾਂ ਸਾਨੂੰ ਅਠਾਸੀ ਤੇਈ ਵਾਲਾ ਪਾਣੀ ਆਇਆ ਕਿ ਨਹੀਂ, ਉਹ ਸਾਡੇ ਜ਼ਮੀਨਾਂ ਬੜੀਆਂ ਨਹੀਂ ਗਈਆਂ, ਸਾਡੀਆਂ ਫਿਰ ਖਰਾਬ ਹੋ ਗਈਆਂ।
ਹਾਂ। ਹਾਂ।
ਇਹ ਸਾਡੇ ਤਾਂ ਬਣੀਆਂ ਲੱਖ ਲੱਖ ਰੁਪਏ ਕਿੱਲੇ ਦਾ ਲੱਗਾ ਸਾਡਾ।
ਠੀਕ ਹੈ ਜੀ।
ਉੱਨੀ ਚ ਪਾਣੀ ਆਇਆ, ਉਦੋਂ ਵੀ ਤਬਾਹੀ ਡਾਈ ਇੱਥੇ, ਪੈਲੀ ਦਾ ਨੁਕਸਾਨ ਹੋਇਆ। ਬਾਅਦ ਦੇ ਵਿੱਚ ਤੇਈ ਚ ਆਇਆ, ਉਦੋਂ ਚਾਰ ਬੋਰ ਚਲੇ ਗਏ, ਦੋ ਪੱਕੇ ਕਨੈਕਸ਼ਨ ਸੀ, ਮੱਛੀ ਮੋਟਰਾਂ ਚਲੀਆਂ ਗਈਆਂ।
ਹੂੰ। ਹੂੰ।
ਹੁਣ ਜੀ ਪੱਚੀ ਚ ਆਇਆ ਇਹ ਤੇ ਦੋ ਕਨੈਕਸ਼ਨ ਚਲੇ ਗਏ ਆ ਪੱਕੇ, ਤੇ ਘੱਟ ਤੋਂ ਘੱਟ ਵੀ ਇਹਨਾਂ ਤਿੰਨਾਂ ਪਾਣੀਆਂ ਦੇ ਵਿੱਚ ਪੰਤਾਲੀ ਤੋਂ ਪੰਜਾਹ ਕਿੱਲੇ ਥਾਂ ਲੈ ਗਿਆ ਵਾ।
ਹੂੰ। ਕਿਹੜੇ ਕਿਹੜੇ ਪਾਣੀ? ਤੇਈ ਦਾ, ਪੱਚੀ ਦਾ ਤੇ ਪਿਛਲਾ ਉੱਨੀ, ਤੇਈ, ਪੱਚੀ।
ਉੱਨੀ ਤੇ ਤੇਈ ਤੇ ਪੱਚੀ।
ਠੀਕ ਹੈ ਜੀ।
ਹਾਂਜੀ, ਅਜੇ ਤੱਕ ਤੇ ਜੀ ਆਖੀ ਜਾਂਦੇ ਆ ਨੋਚਾਂ ਬੰਨ੍ਹ ਦਿੰਦੇ ਬੰਨ੍ਹ ਦਿੰਦੇ, ਜਿੰਨਾ ਚਿਰ ਬੰਨ੍ਹਦੇ ਨਹੀਂ ਉਹਨਾਂ ਚਿਰ ਸਾਨੂੰ ਕੋਈ ਯਕੀਨ ਨਹੀਂਗਾ।
ਹਾਂ। ਹੂੰ।
ਜੇ ਬੰਨ੍ਹ ਦੇਣ ਤੇ ਸਾਡਾ ਕੋਈ ਬਚਾਅ ਹੋ ਸਕਦਾ, ਜੇ ਨਾ ਬੱਧੀਆਂ ਤੇ ਫਿਰ ਬਚਾਅ ਕੋਈ
ਹਾਂ।
ਘਰ ਵੀ ਜਾਂਦੇ ਫਿਰ ਨਾ।
ਨਹੀਂ ਹੋਣ ਵਾਲਾ, ਹਾਲਾਤ ਨਹੀਂ ਹੈਗੇ ਚੰਗੇ ਇੱਥੇ।
ਹੂੰ। ਹੂੰ। ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰੀ ਤੁਹਾਨੂੰ ਹਾਲਾਤ ਵਿਖਾ ਦਿੰਦੇ ਆ। ਸਤਲੁਜ ਦਰਿਆ ਦਾ ਹਰੀਕੇ ਹੈਡਵਰਕਸ ਤੋਂ ਗਦਗਦ ਕਰਦਾ ਪਾਣੀ ਜਿਹੜਾ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਕਰਦਾ ਲਗਾਤਾਰ ਫਸਲਾਂ ਦਾ ਆ ਰਿਹਾ, ਲਗਾਤਾਰ ਜਿਹੜਾ ਹਾਲੇ ਵੀ ਢਾਹ ਲਾ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਗੱਗੜ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਦੀਆਂ। ਤੇ ਇੱਥੋਂ ਥੋੜਾ ਜਿਹਾ ਦੂਰ ਜਿਹੜਾ ਗੁਰਦੁਆਰਾ ਢਾਬ ਸਾਹਿਬ, ਜਿਹੜੀਆਂ ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਵੱਡੇ ਪੱਧਰ ਤੇ ਢਾਹ ਲਾਈ ਸੀ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਥੋੜਾ ਤੁਹਾਨੂੰ ਨੇੜੇ ਕਰਕੇ ਵਿਖਾਵਾਂਗੇ। ਤਾਂ ਇਹ ਜਿਹੜੀਆਂ ਮਾਲਕੀ ਜ਼ਮੀਨਾਂ ਨੇ, ਗੱਗੜ ਕੇ ਜੱਲੋਕੀਆਂ ਦੀਆਂ, ਤਾਂ ਵੱਡੇ ਪੱਧਰ ਤੇ ਉਹਨੂੰ ਮਾਰ ਕਰ ਰਿਹਾ। ਦੱਸਦੇ ਆ ਬਾਈ ਜੀ ਹੁਣੀ ਕਿ ਇੱਥੇ ਕਾਫੀ ਜਿਹੜਾ ਜ਼ਮੀਨ ਮਾਲਕੀ ਹੈ ਤੇ ਸਾਰੀ ਜ਼ਮੀਨ ਹਾਲਾਂਕਿ ਮਾਲਕੀ ਹੈ, ਤੇ ਵੱਡੇ ਪੱਧਰ ਤੇ ਜਿਹੜੇ ਸਤਲੁਜ ਦਰਿਆ ਨੇ ਢਾਹ ਲਾਈ ਹੈ ਤੇ ਕਰੀਬ ਕਿਲੋ ਡੇਢ ਕਿਲੋਮੀਟਰ ਜਿਹੜਾ ਦਰਿਆ ਹੈ ਇਸ ਸਾਈਡ ਤੇ ਆ ਗਿਆ, ਕਹਿ ਸਕਦੇ ਹਾਂ ਮੱਲਾ ਵਾਲੀ ਸਾਈਡ ਤੇ, ਜਿਹੜਾ ਫਿਰੋਜ਼ਪੁਰ ਵਾਲੀ ਸਾਈਡ ਤੇ ਆਇਆ। ਤਾਂ ਵੱਡੇ ਪੱਧਰ ਤੇ ਜ਼ਿਮੀਂਦਾਰਾਂ ਸਾਡਿਆਂ ਦਾ ਨੁਕਸਾਨ ਹੋ ਰਿਹਾ, ਕਿਸਾਨ ਕਿਸਾਨਾਂ ਦਾ ਨੁਕਸਾਨ ਹੋਇਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੋ ਤਬਾਹੀ ਦੇ ਮੰਜ਼ਰ ਨੇ, ਜੋ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਇਹਨਾਂ ਦਿਨਾਂ ਦੇ ਵਿੱਚ ਸਤੰਬਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਛੇ ਛੇ ਫੁੱਟ ਜਿਹੜੀ ਫਸਲ ਹੁੰਦੀ ਹੈ, ਫਸਲ ਬਿਲਕੁਲ ਪੱਕਣ ਦੇ ਕਿਨਾਰੇ ਹੁੰਦੇ। ਬਾਈ ਜੀ ਸਾਰੇ ਮੌਜੂਦ ਹੈਗੇ ਜਿਹੜੇ ਕਿਸਾਨ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਵੀ ਗੱਲ ਕਰ ਲਾਂਗੇ। ਤੁਸੀਂ ਕਨੈਕਸ਼ਨ ਦੇਖ ਸਕਦੇ ਹੋ, ਪੈਲੀ ਪੈਲੀਆਂ ਸਾਰੀਆਂ ਜਿਹੜੀਆਂ ਮਾਲਕੀ ਜ਼ਮੀਨਾਂ ਹੈਗੀਆਂ, ਰਜਿਸਟਰੀ ਵਾਲੀਆਂ ਪੈਲੀਆਂ ਹੈਗੀਆਂ, ਕਿਸੇ ਨੂੰ ਭੁਲੇਖਾ ਨਾ ਹੋਵੇ ਕਿ ਪਿੱਛੇ ਤੁਸੀਂ ਪਿੰਡ ਦੇਖ ਸਕਦੇ ਹੋ ਗੱਗੜ ਕਿਹੜਾ ਪਿੰਡ, ਉਹ ਵੀ ਦਿਸ ਰਿਹਾ ਤਸਵੀਰਾਂ ਦੇ ਵਿੱਚ। ਬਾਈ ਜੀ ਕੀ ਨਾਂ ਕੀ ਜੀ ਆਪਣਾ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਪਿੰਡ ਕਿਹੜਾ ਜੀ?
ਗੱਗੜ ਕੇ।
ਗੱਗੜ ਕੇ ਜੀ।
ਹੂੰ।
ਕੀ ਹਾਲਾਤ ਕੀ ਹੈ ਬਾਪੂ ਜੀ ਇੱਥੇ?
ਹਾਲਾਤ ਬਹੁਤ ਮਾੜੇ ਜੀ, ਦਰਿਆ ਸਤਲੁਜ ਆਹ ਸਾਰੀ ਪੈਲੀ ਡੇਗ ਰਿਹਾ।
ਹਾਂ ਹਾਂਜੀ।
ਅਠਾਸੀ ਤੋਂ ਲੈ ਕੇ ਜਾਉ ਪੱਚੀ ਤੀਕਰ ਪੰਜਾਹ ਸੱਠ ਕਿੱਲੇ ਪੈਲੀ ਡਿੱਗ ਪਈ।
ਹੂੰ ਠੀਕ ਹੈ, ਠੀਕ ਹੈ ਜੀ।
ਪੰਜ ਛੇ ਮੋਟਰਾਂ ਮੱਛੀ ਡਿੱਗ ਪਈ ਜੀ।
ਹੂੰ ਸਾਰਾ ਸਾਰਾ ਮਾਲਕੀ ਸੀ ਸਾਰਾ ਜੋ ਵੀ?
ਹਾਂਜੀ, ਸਾਰੀ ਮਾਲਕ।
ਇਹ ਕਈ ਵਾਰ ਹੁੰਦਾ ਕੋਈ ਕਹਿ ਦਿੰਦਾ ਦਰਿਆ ਦੀ ਜ਼ਮੀਨ।
ਨਹੀਂ ਨਹੀਂ, ਮਾਲਕੀ ਪੈਲੀ ਰਜਿਸਟਰੀ।
ਠੀਕ ਹੈ ਜੀ।
ਹਾਂਜੀ, ਆਹ ਝੋਨਾ ਵੇਖ ਲਓ ਜੀ।
ਕਿੰਨੀ ਕੁ ਹੂੰ ਦਿਖਾ ਦਿਓ ਬਾਈ ਜੀ ਇੱਕ ਵਾਰੀ ਥੱਲੇ। ਤੁਸੀਂ ਦੇਖ ਸਕਦੇ ਹੋ, ਸ਼ਾਇਦ ਮੁੱਢਲੇ ਰੂਪ 'ਚ ਤਾਂ ਇੰਜ ਲੱਗਦਾ ਹੋਊਗਾ ਕਿ ਜਿਵੇਂ ਕੋਈ ਵਿਹਲੀ ਜ਼ਮੀਨ ਹੋਊਗੀ, ਉਸ ਦੇ ਵਿੱਚ ਜਿਹੜੀ ਰੇਤਾ ਪਈ ਹੋਊਗੀ ਜਾਂ ਕੋਈ ਆਪਣਾ ਕਿਸ ਤਰ੍ਹਾਂ ਵੀ ਹੈ।
ਹੂੰ ਹੂੰ
ਤੁਸੀਂ ਤੁਸੀਂ ਆ ਦੇਖ ਸਕਦੇ ਹੋ ਤਸਵੀਰਾਂ ਤੇ ਬਾਈ ਜੀ, ਦਿਖਾਇਓ ਮਾੜਾ ਜਿਹਾ ਇੱਧਰ।
ਇਹ ਗਲਿਆ ਪਿਆ ਝੋਨਾ ਜਿਹੜਾ।
ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਚੰਗੀ ਤਰ੍ਹਾਂ ਤਸਵੀਰਾਂ ਦੇ ਵਿੱਚ ਕਿ ਝੋਨਾ ਜਿਹੜੇ ਗਲੇ ਹੋਏ ਝੋਨੇ ਦੀ ਪਰਾਲੀ ਹੈ ਤੇ ਉੱਤੇ ਜਿਹੜੀ ਵੱਡੇ ਪੱਧਰ ਜਿਹੜੀ ਮਿੱਟੀ, ਜਿਹੜੀ ਪਿੱਛੇ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਅਸੀਂ ਲਾਈਵ ਵਿਖਾਇਆ ਕਿ ਵੱਡੇ ਪੱਧਰ ਤੇ ਜਿਹੜੀ ਮਿੱਟੀ ਇੱਧਰ ਆ ਗਈ ਹੈ, ਰੇਤਾ ਆ ਗਈ ਹੈ ਤੇ ਦਰਿਆ ਲਗਾਤਾਰ ਇਹਨਾਂ ਜ਼ਮੀਨਾਂ ਨੂੰ ਢਾਹ ਲਾ ਰਿਹਾ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮਾਲਕੀ ਜ਼ਮੀਨਾਂ ਨੇ।
ਹੂੰ।
ਤਾਂ ਬਾਈ ਜੀ ਨੂੰ ਹੁਣ ਆਪਾਂ ਗੱਲ ਕਰ ਲਾਂਗੇ। ਕੀ ਨਾਮ ਬਾਈ ਜੀ ਆਪਣਾ?
ਸਰਮਨ ਸਿੰਘ।
ਸਰਵਣ ਸਿੰਘ, ਪਿੰਡ ਗੱਗੜਕੇ ਜੀ।
ਪਿੰਡ ਗੱਗੜ ਕੇ ਜੀ।
ਤਾਂ ਕੀ ਹਾਲਾਤ ਹੈ ਬਾਬਾ ਜੀ ਇੱਥੇ?
ਹਾਲਾਤ ਬਹੁਤ ਮਾੜੇ ਜੀ। ਪਹਿਲਾਂ ਸਾਨੂੰ ਅਠਾਸੀ ਜਦ ਤੇਈ ਵਾਲੇ ਪਾਣੀ ਆਇਆ ਕਿ ਨਹੀਂ, ਉਹ ਸਾਡੇ ਜ਼ਮੀਨਾਂ ਬਣੀਆਂ ਨਹੀਂ ਗੀਆਂ, ਸਾਡੀਆਂ ਫਿਰ ਖਰਾਬ ਹੋ ਗਈਆਂ।
ਹਾਂ, ਹਾਂ,
ਇਹ ਸਾਡੇ ਤਾਂ ਬਣੀਆਂ ਲੱਖ ਲੱਖ ਰੁਪਏ ਕਿੱਲੇ ਦਾ ਲੱਗਾ ਸਾਡਾ।
ਠੀਕ ਹੈ ਜੀ, ਠੀਕ ਹੈ।
ਉਦੋਂ ਦਸ ਦਾ ਫੁੱਟ ਚੜ੍ਹ ਗਿਆ
ਹੂੰ
ਕਿੰਨੀਆਂ ਮੋਟਰਾਂ ਇਸ ਵਾਰ ਪਾਣੀ ਜ਼ਰੂਰ?
ਤੇ ਚਾਰ ਮੋਟਰਾਂ ਵਿੱਚ ਮੱਛੀ ਮੋਟਰਾਂ ਵਿੱਚ ਪਾਣੀ ਚਲੇ ਗਈਆਂ, ਦੋ ਤਿੰਨ ਟਰਾਂਹ ਚਲੇ ਗਏ ਆ।
ਹੂੰ ਅੱਛਾ, ਠੀਕ ਹੈ ਜੀ।
ਸਾਡਾ ਹਾਲ ਬਹੁਤ ਮਾੜਾ।
ਤੇ ਘਰ ਘੁਰ ਬਚਤ ਰਹੇ ਕਿ ਘਰਾਂ ਦਾ ਬਹੁਤ ਬੁਰਾ ਹਾਲ ਹੋਇਆ?
ਘਰਾਂ 'ਚ ਪਾਣੀ ਵੜ ਗਿਆ, ਘਰਾਂ 'ਚ ਬੁਰਾ ਹਾਲ ਗਿਆ।
ਠੀਕ ਹੈ ਜੀ। ਫਿਰ ਘਰੇ ਘੁਰੇ ਰਹੇ ਇੱਥੇ ਕਿ ਚਲੇ ਗਏ ਬਾਹਰ ਜੀ ਫਿਰ ਤੋਂ?
ਨਹੀਂ, ਘਰੇ ਕੋਠਿਆਂ ਰਹੇ ਚੜੇ
ਇੱਥੇ ਮਤਲਬ ਉੱਚੇ ਘਰ ਪਏ ਆ ਤਾਂ ਕਰਕੇ ਬਚਤ।
ਆ, ਉੱਚੇ ਕਰਕੇ ਪਾਏ ਕਰਕੇ ਕੋਠਿਆਂ ਤੇ ਚੜ੍ਹ ਕੇ ਜੁੜ ਗਏ।
ਠੀਕ ਹੈ ਜੀ। ਕੀ ਨਾਂ ਦੱਸਿਆ ਸੀਗਾ?
ਸਰਮਨ ਸਿੰਘ।
ਤੇ ਹਾਲਾਤ ਇੱਥੇ ਬਹੁਤ ਬੁਰੇ ਆ ਜੀ।
ਬਹੁਤ ਮਾੜੇ ਹਾਲਾਤ ਆ।
ਠੀਕ ਹੈ, ਠੀਕ ਹੈ। ਤਾਂ ਆਪਾਂ ਇੱਥੇ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਨਾਂ ਜੀ ਦਰਸ਼ਨ ਸਿੰਘ, ਪਿੰਡ ਗੱਗੜ ਕੇ।
ਠੀਕ ਹੈ ਜੀ।
ਉੱਨੀ 'ਚ ਪਾਣੀ ਆਇਆ, ਉਦੋਂ ਵੀ ਤਬਾਹੀ ਡਾਈ ਇੱਥੇ, ਪੈਲੀ ਦਾ ਨੁਕਸਾਨ ਹੋਇਆ। ਬਾਅਦ ਦੇ ਵਿੱਚ ਤੇਈ 'ਚ ਆਇਆ, ਉਦੋਂ ਚਾਰ ਬੋਰ ਚਲੇ ਗਏ, ਦੋ ਪੱਕੇ ਕਨੈਕਸ਼ਨ ਸੀ, ਮੱਛੀ ਮੋਟਰਾਂ ਚਲੀਆਂ ਗਈਆਂ।
ਹੂੰ ਹੂੰ
ਹੁਣ ਜੀ ਪੱਚੀ 'ਚ ਆਇਆ ਇਹ ਤੇ ਦੋ ਕਨੈਕਸ਼ਨ ਚਲੇ ਗਏ ਆ ਪੱਕੇ, ਤੇ ਘੱਟ ਤੋਂ ਘੱਟ ਵੀ ਇਹਨਾਂ ਤਿੰਨਾਂ ਪਾਣੀਆਂ ਦੇ ਵਿੱਚ ਪੰਤਾਲੀ ਤੋਂ ਪੰਜਾਹ ਕਿੱਲੇ ਥਾਂ ਲੈ ਗਿਆ ਵਾ।
ਹੂੰ ਕਿਹੜੇ ਕਿਹੜੇ ਪਾਣੀ? ਤੇਈ ਦਾ, ਪੱਚੀ ਦਾ ਤੇ ਪਿਛਲਾ ਉੱਨੀ, ਤੇਈ, ਪੱਚੀ।
ਉੱਨੀ ਤੇ ਤੇਈ ਤੇ ਪੱਚੀ।
ਠੀਕ ਹੈ ਜੀ।
ਹਾਂਜੀ, ਤੇ ਤਿੰਨੀ ਵਾਰੀ ਨੁਕਸਾਨ ਸਾਬੋਂ ਜ਼ਿਆਦਾ ਹੋਇਆ ਵਾ ਤੇ ਕੋਈ ਇਹਨੂੰ ਇਹੋ ਜਿਹਾ ਸਾਨੂੰ ਲੰਮਾ ਮਾਜਮਾ ਨਹੀਂ ਮਿਲਦਾ।
ਹਾਂਜੀ। ਹੂੰ ਹੂੰ
ਘਰ ਸਾਡੇ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਆ ਗਏ ਆ।
ਠੀਕ ਹੈ ਜੀ।
ਆਹ ਬੈਗ ਬਿਲਕੁਲ ਨੇੜੇ ਆ ਗਈ ਆ, ਉਹ ਬੈਗ ਆ ਉਹ ਵੀ ਡਿੱਗ ਕੰਢੇ ਦੇ ਉੱਤੇ ਆ।
ਹੂੰ ਹੂੰ ਠੀਕ ਹੈ ਜੀ।
ਇਹ ਤੋਂ ਗਾੜੀ ਬਾਬੇ ਢਾਬ ਸਰੀਆਂ ਦਾ ਗੁਰਦੁਆਰਾ, ਉਹ ਵੀ ਡਿੱਗਣ ਡਿਆ ਵਾ।
ਹੂੰ ਠੀਕ ਹੈ ਜੀ।
ਤੇ ਆਹ ਕਨੈਕਸ਼ਨ ਵੇਖ ਸਕਦੇ ਜੇ, ਬਿਲਕੁਲ ਇਹ ਤਿੰਨ ਕਿੱਲੇ ਦੂਰ ਸੀ ਜਿਹੜਾ ਵੀਹ ਕਰਮਾ ਰਹਿ ਗਿਆ ਇੱਥੋਂ।
ਹੂੰ ਠੀਕ ਹੈ ਜੀ।
ਹਾਂਜੀ, ਹੋਰ
ਤੇ ਜਿਸ ਤਰ੍ਹਾਂ ਇਹ ਤੁਸੀਂ ਦੱਸਦੇ ਹੋ ਵਿਧਾਨ ਸਭਾ ਹਲਕਾ ਪੱਟੀ ਦਾ ਪਿੰਡ ਹੈ ਜ਼ਿਲ੍ਹਾ ਤਰਨਤਾਰਨ ਸਾਹਿਬ ਦਾ, ਤਾਂ ਲਾਲਜੀਤ ਸਿੰਘ ਭੁੱਲਰ ਜਿਹੜੇ ਕੈਬਨਿਟ ਮੰਤਰੀ, ਉਹ ਵੀ ਵਿਸ਼ਵਾਸ ਦਿਵਾਇਆ ਪਿਛਲੀ ਵਾਰ ਜੇ ਸਮੇਂ 'ਚ ਕੋਈ ਹੈਲਪ ਕੀਤੀ ਹੈ ਜਾਂ ਹੁਣ ਇੱਥੇ ਕਿਸ ਤਰ੍ਹਾਂ ਦੀ ਗੱਲ ਤੁਹਾਡੀ ਹੋਈ ਕਿ ਨਹੀਂ ਹੋਈ ਜੀ?
ਅਜੇ ਤੱਕ ਤੇ ਜੀ ਆਖੀ ਜਾਂਦੇ ਆ ਨੋਚਾਂ ਬੰਨ੍ਹ ਦਿੰਦੇ ਬੰਨ੍ਹ ਦਿੰਦੇ, ਜਿੰਨਾ ਚਿਰ ਬੰਨ੍ਹਦੇ ਨਹੀਂ ਉਹਨਾਂ ਚਿਰ ਸਾਨੂੰ ਕੋਈ ਯਕੀਨ ਨਹੀਂ ਗਾ।
ਹਾਂ। ਹੂੰ
ਜੇ ਬੰਨ੍ਹ ਦੇਣ ਤੇ ਸਾਡਾ ਕੋਈ ਬਚਾਅ ਹੋ ਸਕਦਾ, ਜੇ ਨਾ ਵਧੀਆਂ ਤੇ ਫਿਰ ਬਚਾਅ ਕੋਈ
ਹਾਂ।
ਘਰ ਵੀ ਜਾਂਦੇ ਫਿਰ।
ਨਹੀਂ ਹੋਣ ਵਾਲਾ, ਹਾਲਾਤ ਨਹੀਂ ਹੈਗੇ ਚੰਗੇ ਇੱਥੇ।
ਹੂੰ ਹੂੰ ਹਾਂਜੀ।
ਸਾਡੇ ਘਰਾਂ ਨੂੰ ਜੀ ਖਰਾ ਜੇ ਨਾ ਨੋਚਾ ਵੱਜੀਆਂ।
ਠੀਕ ਹੈ ਜੀ।
ਹਾਂਜੀ, ਆ ਰਹਿ ਗਿਆ ਤਿੰਨ ਚਾਰ ਕਿੱਲੇ ਰਹਿ ਗਿਆ।
ਠੀਕ ਹੈ। ਅੱਛਾ ਜੀ।
ਉਹ ਰੁੱਖਾਂ ਲਾਗੇ ਦਰਿਆ ਹੁੰਦਾ ਸੀ ਜਦੋਂ ਦੇ।
ਠੀਕ ਹੈ ਜੀ। ਕਿੰਨਾ ਕੋਈ ਤੁਹਾਨੂੰ ਆ ਗਿਆ ਹੋਊਗਾ ਜੀ?
ਐ ਐ ਜੀ ਲਾਲ ਜੀ ਭੁੱਲਰ ਵਾਲੇ ਪੰਜਾਹ ਸੱਠ ਗੇੜੇ ਮਾਰੇ।
ਅੱਛਾ ਜੀ।
ਹਾਂਜੀ, ਉਹ ਉਹਨੇ ਇਹੋ ਗੱਲ ਆ, ਉਹਦੇ ਚੌਥਾ ਨੰਬਰ ਚੌਥਾ ਨੰਬਰ ਬਸ ਲਾਰੇ ਲਾ ਛੱਡੇ।
ਠੀਕ ਠੀਕ ਹੈ।
ਹਾਂਜੀ, ਹਾਂ।
ਠੀਕ ਹੈ। ਹਾਂਜੀ ਹਾਂਜੀ।
ਘੱਟ ਤੋਂ ਘੱਟ ਜੀ ਇੱਥੋਂ ਇੱਕ ਕਿਲੋਮੀਟਰ ਪਾਣੀ ਦਾ ਜਿਹੜਾ ਵਹਿਣ ਆ ਸਾਰਾ ਹੀ ਇਸੇ ਪਾਸੇ ਆ ਗਿਆ ਵਾ।
ਹੂੰ ਠੀਕ ਹੈ ਜੀ।
ਹਾਂਜੀ
ਉਹ ਉਧਰੋਂ ਕਰੋ, ਰੋਸ਼ਨੀ ਪੈਂਦੀ। ਅੱਛਾ ਜੀ। ਠੀਕ ਹੈ।
ਹਾਂਜੀ, ਇੱਧਰ ਨੂੰ ਆ ਗਿਆ ਕਿਲੋਮੀਟਰ, ਉੱਧਰੋਂ ਪਾਣੀ ਇੱਧਰ ਇਸ ਸਾਈਡ ਨੂੰ ਆ ਗਿਆ ਘਰਾਂ ਵਾਲੇ ਪਾਸੇ ਨੂੰ।
ਹੂੰ
ਤੇ ਝੋਨਾ ਐਤਕੀ ਵੀ ਦਸ ਤੋਂ ਗਿਆਰਾਂ ਕਿੱਲੇ ਜਿਹੜਾ ਵਾ ਉਹ ਪਾਣੀ ਦੇ ਵਿੱਚ ਚਲੇ ਗਿਆ ਵਾ।
ਹੂੰ ਹੂੰ ਠੀਕ ਹੈ।
ਤੇ ਹੋਰ ਆ ਸਾਹਮਣੇ ਤੋੜ ਹੀ ਸਾਰੇ ਦਿਸਣ ਡਿਆ ਵਾ, ਪਾਣੀ ਦੇ ਹਾਲਾਤ ਜ਼ਿਆਦੇ ਮਾੜੇ ਆ। ਸਾਡਾ ਇਸ ਟਾਈਮ ਤੇ ਬਹੁਤ ਮਾੜਾ ਵਾ ਸਾਰਾ ਹੀ ਵਾ ਮਣਾ।
ਹਾਂ।
ਹੁਣ ਆਹ ਪਰਸੋਂ ਅਸੀਂ ਇੱਥੇ ਆਏ ਆ ਤੇ ਪਰਸੋਂ ਨਾਲੋਂ ਅੱਜ ਪੰਜ ਪੰਜ ਛੇ ਛੇ ਕਰਮ ਹੋਰ ਗਾਂਹ ਆ ਗਿਆ।
ਹੂੰ ਲੈ ਗਿਆ ਦਰਿਆ, ਵੱਢ ਕੇ ਲੈ ਗਿਆ ਜੀ।
ਹਾਂਜੀ, ਜੇ ਇੱਕ ਹਫ਼ਤਾ ਪਾਣੀ ਹੋਰ ਵਗ ਗਿਆ ਇਹਨੇ ਕਿੱਲਾ ਕਿੱਲਾ ਲੈ ਜਾਣਾ ਨੱਪ ਕੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ। ਖਾਲਸਾ ਵਾਹਿਗੁਰੂ ਜੀ। ਇੱਕ ਵਾਰ ਤੁਹਾਨੂੰ ਹਾਲਾਤ ਵਿਖਾ ਦਿੰਨੇ ਆ ਜਿਹੜਾ ਅਸੀਂ ਪਿੱਛੋਂ ਪਿੰਡ ਤੋਂ ਕਰੀਬ ਕਿਲੋਮੀਟਰ ਤੋਂ ਆਏ ਹਾਂ। ਤੁਸੀਂ ਦੇਖ ਸਕਦੇ ਬਾਪੂ ਜੀ ਦੇ ਥੱਲੇ ਤਾਂ ਬੱਚਿਆਂ ਦੇ ਵੀ ਦੇਖ ਸਕਦੇ, ਇੱਧਰ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਹਾਲਾਤ, ਜਿਹੜੇ ਹਾਲਾਤਾਂ 'ਚ ਅਸੀਂ ਗੁਜ਼ਰ ਕੇ ਇੱਥੇ ਆਏ ਹਾਂ ਤੇ ਫਸਲਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਤੇ ਇੱਥੇ ਪਹੁੰਚਣਾ ਬਹੁਤ ਹੀ ਮੁਸ਼ਕਲ ਹੈ। ਤਾਂ ਬਜ਼ੁਰਗਾਂ ਦੇ ਤੁਸੀਂ ਹਾਲਾਤ ਵੀ ਦੇਖ ਸਕਦੇ ਹੋ, ਬਜ਼ੁਰਗ ਇੱਥੇ ਤਗੜੇ ਹੋ ਕੇ ਆਏ ਆ ਤੇ ਡੰਗੋਰੀ ਦੇ ਸਾਰੇ ਤਿੰਨ ਚਾਰ ਬੰਦੇ ਜਿਹੜੇ ਇੱਥੋਂ ਕਹਿ ਸਕਦੇ ਪਿੱਛੇ ਬਹੁਤ ਵੱਡੀ ਦਲਦਲ ਸੀ। ਤਾਂ ਬਜ਼ੁਰਗੋ ਤੁਸੀਂ ਦੱਸ ਰਹੇ ਜੀ ਕਾਫੀ ਜਿਹੜਾ ਤੁਹਾਡਾ ਪਸ਼ੂਆਂ ਦਾ ਵੀ ਨੁਕਸਾਨ ਹੋਇਆ।
ਸਾਡਾ ਹੀ ਬਹੁਤ ਨੁਕਸਾਨ ਹੋਇਆ ਵਾ।
ਕੀ ਨਾਂ ਕੀ ਤੁਹਾਡਾ ਬਾਪੂ ਜੀ?
ਭਜਨ ਸਿੰਘ ਜੀ।
ਭਜਨ ਸਿੰਘ, ਪਿੰਡ ਗੱਗੜ ਕੇ ਜੀ।
ਗੱਗੜ ਕੇ ਜੀ।
ਤੇ ਕੀ ਹਾਲਾਤ ਜ਼ਮੀਨਾਂ ਦਾ, ਕੀ ਹਾਲਾਤ ਤੁਸੀਂ ਪਸ਼ੂਆਂ ਦਾ?
ਹਾਲਾਤ ਨਾ ਬਹੁਤ ਮਾੜੇ ਹੋ ਗਏ ਆ ਸਾਰੇ ਹੁਣ ਨਾ ਘਰ ਵੀ ਆ ਮੇਰਾ ਨਾ ਘਰ ਵੀ ਲੈ ਜਾ ਰਿਹਾ ਵਿੱਚ ਹੀ।
ਅੱਛਾ ਜੀ।
ਹਾਂਜੀ।
ਦਿਖਾ ਦਿਓ ਬਾਈ ਜੀ ਮਾੜਾ ਜਿਹਾ ਕਿਹੜਾ ਘਰ ਜੀ।
ਹਾਂ, ਆ ਗਿਆ।
ਇਹ ਆਹ ਸਾਹਮਣੇ ਘਰ ਜੀ?
ਹਾਂਜੀ।
ਆਹ ਵਿਖਾ ਦਿਓ ਬਾਈ ਜੀ ਇੱਕ ਵਾਰੀ।
ਸਾਹਮਣੇ
ਅੱਛਾ ਜੀ।
ਦੋ ਡੰਗਰ ਰੁੜ ਗਏ ਆ।
ਅੱਛਾ ਜੀ।
ਇੱਕ ਛੱਤਾਂ ਛੁੱਤਾਂ ਵੀ ਚੋਈ ਜਾਂਦੀਆਂ, ਕੋਠੇ ਪਾੜ ਕੇ ਬੁਰਾ ਹਾਲ ਆ।
ਹੂੰ
ਬਹੁਤ ਮੰਦਾ ਹਾਲ ਇੱਥੇ ਹੁਣ।
ਠੀਕ ਹੈ ਜੀ। ਜਿਸ ਤਰ੍ਹਾਂ ਕੋਈ ਸਮਾਜ ਸੰਸਥਾਵਾਂ ਨੇ, ਤੁਸੀਂ ਉਹ ਦੱਸ ਰਹੇ ਸੀ ਵੀ ਇੱਧਰ ਨਹੀਂ ਪਹੁੰਚੇ, ਕ- ਕਾਰਨ ਕੀ ਸੀ?
ਹੂੰ। ਨਹੀਂ, ਕੋਈ ਨਹੀਂ ਪਹੁੰਚਦਾ ਇੱਥੇ, ਸਿਰੇ ਤੇ ਆਉਂਦਾ ਹੀ ਕੋਈ ਨਹੀਂ ਦਾ।
ਠੀਕ ਹੈ ਜੀ।
ਹਾਂ, ਕੋਈ ਵੇਖਣ ਨਹੀਂ ਆਇਆ, ਕੋਈ ਵੇਖਣ ਨਾ ਆਇਆ ਕਿ ਨਾ ਨਾ ਸਰਕਾਰੀ ਆਇਆ ਤੇ ਨਾ ਦੂਜਾ ਆਇਆ ਸਿਰੇ ਤੇ। ਸਾਡੇ ਨਾਲ ਪਤਾ ਨਹੀਂ ਲਿਆ ਕਿਸੇ ਨੇ ਆਣ ਕੇ ਵੀ ਹੈਗੇ ਦੇ ਜਾਂ ਮਰ ਗਏ ਦੇ।
ਠੀਕ ਹੈ ਜੀ।
ਹੂੰ।
ਠੀਕ, ਉਹ ਇਹੀ ਦੇਖ ਰਹੇ ਸ਼ਾਇਦ ਵੀ ਘਰ ਠੀਕ ਨੇ, ਚਲੋ ਅ, ਜ਼ਮੀਨਾਂ ਦਾ ਉਹਨਾਂ।
ਹਾਂ, ਉਹ ਉਹ ਦੂਰੋਂ ਵੇਖ ਲੈਂਦੇ, ਚਲੋ ਉੱਥੇ ਬੈਠੇ ਘਰ ਦੀ ਆ ਰੁੱਖ ਰੁੱਖ ਵੇਖਣੇ, ਹੋਰ ਕੀ ਵੇਖਣਾ ਉੱਥੋਂ, ਕਿਹੜਾ ਵੇਖਣਾ ਵੀ ਜੀ ਆ ਉਹਦੇ ਵਿੱਚ।
ਹਾਂ ਹਾਂ। ਹੂੰ
ਅਸੀਂ ਨਾ ਹੁਣ ਮੈਂ ਇਹਨਾਂ ਨੂੰ ਪਾਸੇ ਜਾ ਕੇ ਇੱਥੋਂ ਡੰਗਰ ਵੀ ਕੱਢਣ ਲੱਗਾ ਤੇ ਡੰਗਰ ਵੀ ਰੋੜ ਬੈਠਾ ਵੀ ਪਛਾਂ ਹੋਈਏ, ਵੀ ਚੱਲ ਆਪਦੀ ਜਾਨ ਨਾ ਬਚਾਈਏ, ਆਪਦੀ ਜਾਨ ਬਚਾਉਣ।
ਹੂੰ। ਠੀਕ ਹੈ ਜੀ। ਜ਼ਮੀਨ ਕਿੰਨੀ ਤੁਹਾਡੀ ਜੀ ਵੈਸੇ?
ਮੇਰੇ ਕੋਲ ਜ਼ਮੀਨ ਇੱਥੇ ਹੈਗੀ ਚਾਰ ਕਿੱਲੇ, ਕਿੱਲਾ ਨਾ ਢਹਿ ਗਈ ਆ, ਤਿੰਨ ਰਹਿ ਗਈ ਆ।
ਅੱਛਾ ਜੀ। ਠੀਕ ਹੈ ਜੀ। ਪਸ਼ੂ ਕਿੰਨੇ ਕੁ ਜੀ?
ਪਸ਼ੂ ਨੇ ਹੈਗੇ ਪੰਜ ਚਾਰ ਤੇ ਹੁਣ ਦੋ ਨਾਲ ਰੁੜ ਗਏ, ਦੋ ਤਿੰਨ ਰਹਿ ਗਏ।
ਠੀਕ ਹੈ ਜੀ।
ਹੂੰ।
ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰੋਗੇ ਜ਼ਰੂਰ ਮਦਦ ਕਰਨ ਜੀ।
ਕਰਨ ਨੂੰ ਕਰਦੇ ਆ ਉਹਨਾਂ ਨੂੰ ਵੀ, ਉਹ ਵੀ ਅਜੇ ਕੋਈ ਬਾਂਹ ਨਹੀਂ ਕੋਈ ਫੜਦਾ ਰਹਿੰਦਾ ਤੇ ਕੋਈ ਵੇਖਣ ਹੀ ਨਹੀਂ ਆਇਆ ਅਜੇ ਤਾਈਂ।
ਠੀਕ ਹੈ ਜੀ।
ਹਾਂ
ਚਲੋ ਅ, ਵੈਸੇ ਚਲੋ ਕਰ ਰਹੇ ਆ ਪਸ਼ੂ, ਅੱਜ ਵੀ ਕ- ਚਾਰ ਪੰਜ ਪਸ਼ੂ ਦਿੱਤੇ ਉਹਨਾਂ ਨੇ। ਚਲੋ ਉਹਨਾਂ ਨੂੰ ਬੇਨਤੀ ਅਸੀਂ ਕਰਾਂਗੇ ਮੀਡੀਆ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦੀ ਮਦਦ ਕਰੋ ਜੀ, ਕਿਉਂਕਿ ਕਿਸਾਨ ਭਰਾ ਦੀ ਦੇਖੋ ਕੋਈ ਦੋ ਚਾਰ ਕਿਲੋ ਖੰਡ ਨਾਲ, ਪੱਤੀ ਨਾਲ ਜਾਂ ਕੋਈ ਰਾਸ਼ਨ ਨਾਲ ਨਹੀਂ ਪੂਰੀ ਪੈਣੀ ਜਿਸ ਤਰ੍ਹਾਂ ਨੁਕਸਾਨ ਹੋ ਰਿਹਾ।
ਹਾਂ, ਬੇਨਤੀ ਕਰਦੇ ਆ ਉਹਨਾਂ ਨੂੰ। ਹਾਂਜੀ ਹਾਂਜੀ। ਬਹੁਤ ਨਹੀਂ ਜੀ ਨਹੀਂ ਨਹੀਂ ਰਾਸ਼ਨ ਅਸੀਂ ਅੱਗੇ ਵੀ ਇੱਥੇ ਆ ਹੱਥ ਜੋੜੇ ਵੀ ਸਾਨੂੰ ਕੋਈ ਚਾਰਾ ਡੰਗਰਾਂ ਦਾ, ਕੋਈ ਡੰਗਰਾਂ ਦਾ ਪ੍ਰਬੰਧ ਕੀਤਾ ਵੀ ਇਹ ਰਾਸ਼ਨ ਕਣਕ ਹੀ ਘਰੇ ਰੋਟੀ ਨਾ ਪਕਾ ਕੇ ਹਰ ਕੇ ਖਾ ਹੀ ਲੈਣੀ ਆ, ਵੀ ਇਹਦੀ ਨਾ ਸਾਨੂੰ ਜ਼ਰੂਰਤ ਨਹੀਂ ਵੀ ਡੰਗਰਾਂ ਦਾ ਚਾਰਾ ਚੂਰਾ ਤੇ ਉਹ ਚੀਜ਼ਾਂ ਆਉਣ ਜਿਹੜੀਆਂ ਡੰਗਰਾਂ ਵਾਸਤੇ ਆ।
ਹੂੰ। ਹਾਂਜੀ। ਹੂੰ। ਤੂੜੀ ਤਾੜੀ ਵੀ ਰੁੜ ਗਈ ਹੈ ਜੀ?
ਤੂੜੀ ਸਾਰੀ ਗਲ ਗਈ, ਕੋਈ ਰੁੜ ਗਈ ਆ।
ਗਲ ਗਈ, ਕੋਈ ਰੁੜ ਗਈ।
ਹੂੰ ਹੂੰ।
ਠੀਕ ਹੈ। ਠੀਕ ਠੀਕ ਹੈ ਬਾਈ ਜੀ। ਹਾਂਜੀ ਹਾਂਜੀ। ਤਾਂ ਅੱਗੇ ਆਪਾਂ ਇੱਥੇ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ ਕੀ ਨਾਂ ਜੀ?
ਮਨਦੀਪ ਸਿੰਘ।
ਮਨਦੀਪ ਸਿੰਘ ਜੀ। ਪਿੰਡ ਕਿਹੜਾ ਬਾਈ ਜੀ?
ਪਿੰਡ ਹੈ ਕੋਟਬੁੱਢਾ।
ਕੋਟ ਬੁੱਢਾ ਜੀ। ਅੱਛਾ, ਤੁਹਾਡੀ ਜ਼ਮੀਨ ਇੱਥੇ ਕਿੱਥੇ ਕੁ ਹੈ ਜੀ?
ਹਾਂ।
ਕਿ ਵੈਸੇ ਨਾਲ ਆਏ ਬਾਈ?
ਨਹੀਂ, ਆਏ ਰਿਸ਼ਤੇਦਾਰੀ ਆ ਤੇ ਇੱਥੇ ਰਿਸ਼ਤੇਦਾਰਾਂ ਕਰਕੇ ਆਏ ਆ।
ਰਿਸ਼ਤੇਦਾਰ। ਠੀਕ, ਕੀ ਹਾਲਾਤ ਕੀ ਹੈ ਬਾਈ ਜੀ?
ਹਾਲਾਤ ਬਹੁਤ ਮਾੜਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਸੁਣਦੇ ਆ ਉਹਨਾਂ ਨੂੰ ਕੀ ਬੇਨਤੀ ਕਰੋ?
ਇਹੋ ਬੇਨਤੀ ਕਰਦੇ ਆ ਵੀ ਇਹਨਾਂ ਮਦਦ ਕੀਤੀ ਜਾਵੇ ਜਿੰਨੀ ਹੋਵੇ ਉਨੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਨੋਜ ਬੱਝੀ ਮੰਤਰੀ ਸਾਹਿਬ ਨੂੰ ਬੇਨਤੀ ਇਹੋ ਕਰਦੇ ਆ ਵੀ ਛੇਤੀ ਤੋਂ ਛੇਤੀ ਨੋਜ ਵਾਜੇ ਤੇ ਇੱਧਰਲੀ ਪੈਲੀ ਦਾ ਚਲੋ ਬਚਾਅ ਜੇ, ਬਚਾਅ ਜੇ।
ਹੂੰ ਹੂੰ ਹੂੰ। ਹਾਂ, ਬਚਾਓ ਜੀ। ਹਾਂ ਹਾਂ।
ਹਾਂਜੀ
ਫਿਲਹਾਲ ਇੱਕ ਵਾਰੀ ਸਾਰਾ ਮਤਲਬ ਖਤਮ ਹੋ ਗਿਆ ਇੱਧਰੋਂ ਜੋ ਇਹ ਵੀ ਛੇਤੀ ਇਹ ਜ਼ਮੀਨ ਬਣਨ ਵਾਲੀ ਨਹੀਂ ਵੈ ਜਿਸ ਜਿਸ ਤਰ੍ਹਾਂ ਦਲਦਲ ਬਣ ਗਈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਨਹੀਂ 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 ਨਹੀਂ, ਛੇਤੀ ਨਹੀਂ ਬਣੀ।
ਹਾਂ, ਠੀਕ ਹੈ। ਆਪਾਂ ਬਾਈ ਨਛੱਤਰ ਸਿੰਘ ਨਾਲ ਵੀ ਗੱਲ ਕਰ ਲਾਂਗੇ। ਬਾਈ ਜੀ ਆ ਜਾਓ ਥੋੜਾ ਜਿਹਾ ਇੱਥੇ ਆਓ। ਤਾਂ ਬਾਈ ਜੀ ਇੱਥੇ ਆਪਾਂ ਆਏ ਆ, ਜਿਵੇਂ ਆਪਾਂ ਇਹ ਗੱਲ ਕੀਤੀ ਜਿਹੜੇ ਸਾਡੇ ਕਿਸਾਨ ਭਰਾ ਹੁੰਦੇ ਆ ਵੀ ਆਪਾਂ ਚਲੋ ਰਸਤ ਵੱਡੇ ਪੱਧਰ ਤੇ ਆਈ, ਸਾਡੇ ਸਮਾਜ ਸੇਵੀ ਐਨ ਜੀ ਓ ਨੇ, ਐਨ ਜੀ ਓਸ ਨੇ ਵੱਡੇ ਪੱਧਰ ਤੇ ਮਦਦ ਕੀਤੀ ਹੈ।
ਹਾਂਜੀ ਜੀ, ਬਿਲਕੁਲ ਜੀ,
ਤਾਂ ਅਸੀਂ ਸ਼ੁਰੂ ਤੋਂ ਹੀ ਬੇਨਤੀ ਕਰ ਰਹੇ ਵੀ ਕਿ ਸਾਡਾ ਦੋ ਚਾਰ ਕਿਲੋ ਪੱਤੀ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ ਨਹੀਂ ਸਰਨਾ, ਉਹਨਾਂ ਨਾਲ ਜ਼ਿੰਦਗੀ ਬਸਰ ਨਹੀਂ ਹੋਣੀ।
ਸਹੀ ਗੱਲ ਹੈ।
ਜਿਸ ਤਰ੍ਹਾਂ ਦੇ ਆਪਾਂ ਨੁਕਸਾਨ ਵੇਖੇ ਆ ਜਾਂ ਜਿਸ ਤਰ੍ਹਾਂ ਦੇ ਹਾਲਾਤਾਂ 'ਚ ਉੱਥੇ ਆਪਾਂ ਆਏ ਆ, ਜ਼ਮੀਨਾਂ ਢਹਿ ਰਹੀਆਂ ਨੇ, ਕਨੈਕਸ਼ਨ ਰੁੜ ਗਿਆ ਜਾਂ ਪਸ਼ੂ ਰੁੜ ਗਏ ਆ, ਆਉਣ ਵਾਸਤੇ ਤੂੜੀਆਂ ਵੀ ਰੁੜ ਗਈਆਂ, ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਜੀ ਆਪਣੇ ਜ਼ਿਮੀਂਦਾਰ ਭਰਾ ਆ ਸਾਰੇ ਦਸ ਪੰਦਰਾਂ ਦਿਨ ਤੋਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਪਏ ਆ ਕਿ ਸਾਨੂੰ ਰਾਸ਼ਨ ਸਾਡੇ ਕੋਲ ਵਾਧੂ ਪਿਆ, ਕਣਕ ਸਾਡੀ ਬਚੀ ਹੋਈ, ਅਸੀਂ ਤੇ ਰੋਟੀ ਤਾਂ ਹੀ ਖਾ ਹੀ ਸਕਦੇ ਹਾਂ।
ਹੂੰ ਹੂੰ ਹੂੰ
ਸਾਨੂੰ ਆਉਣ ਵਾਲੇ ਟਾਈਮ 'ਚ ਕੋਈ ਕਣਕ ਦਾ ਹੋ ਗਿਆ, ਕਣਕ ਬ- ਬੀਜੀ ਜਾਵੇ, ਡੀ ਏ ਪੀ ਮਿਲ ਜੇ ਕਿਸੇ ਨੂੰ, ਕਣਕ ਦਾ ਬੀਜ ਮਿਲ ਜੇ।
ਹੂੰ। ਹਾਂ,
ਦੂਜੀ ਵੱਡੀ ਗੱਲ ਇਹਨਾਂ ਨੂੰ ਕਿ ਮੰਤਰੀ ਸਾਹਿਬ ਲਾਲਜੀਤ ਭੁੱਲਰ ਨੂੰ ਬੇਨਤੀ ਕਰਦੇ ਹਾਂ ਕਿ ਆਹ ਸਾਰਾ ਇਹਨਾਂ ਦਾ ਪੈਲੀ ਰੁੜ ਰਹੀ ਆ, ਸਭ ਤੋਂ ਵੱਡਾ ਨੁਕਸਾਨ ਜਿਹੜਾ ਇਹ ਹੋ ਰਿਹਾ, ਕਿਉਂਕਿ ਜੇ ਇਹਨਾਂ ਦੀ ਪੈਲੀ ਚਾਲੀ ਪੰਤਾਲੀ ਕਿੱਲੇ ਇਹਨਾਂ ਚਾਰਾਂ ਘਰਾਂ ਦੀ ਪੈਲੀ ਅੱਗੇ ਰੁੜ ਚੁੱਕੀ ਇੱਥੇ।
ਮਾੜਾ ਵਿਖਾ ਦਿਓ ਬਾਈ। ਹਾਂ ਹਾਂ, ਬਿਲਕੁਲ ਜੀ। ਹੂੰ ਹਾਂ।
ਜੇ ਐਵੇਂ ਪੈਲੀ ਰੁੜਦੀ ਰਹੀ ਤੇ ਨਾਲ ਇਹਨਾਂ ਦੇ ਘਰ ਰਹਿ ਗਈ ਇੱਕ ਕਿੱਲਾ, ਉਹ ਸਾਰੇ ਘਰ ਵੀ ਇਹਨਾਂ ਰੁੜ ਜਾਣੇ।
ਹੂੰ ਹੂੰ
ਸਭ ਤੋਂ ਵੱਡਾ ਨੁਕਸਾਨ ਪੈਲੀ ਦਾ ਤਾਂ ਅੱਜ ਕੋਈ ਮੁੱਲ ਨਹੀਂ ਹੈਗਾ ਜੀ, ਠੀਕ ਹੈ ਨੀ।
ਮੁੱਲ ਨਹੀਂ ਗਾ ਬਿਲਕੁਲ ਜੀ, ਲੱਖੀ ਨਾ ਜਾਵੇ।
ਇਹੀ ਇੱਕ ਤਾਂ ਲਾਲਜੀਤ ਭੁੱਲਰ ਸਾਹਿਬ ਨੂੰ ਬੇਨਤੀ ਕਰਦੇ ਕਿ ਇਹਨਾਂ ਦੇ ਇੱਥੇ ਕੋਈ ਨੋਜ ਬੰਨੀ ਜਾਵੇ।
ਹੂੰ ਹੂੰ ਉਹ ਵੀ ਬਚ ਉਹ ਵੀ ਬਚ ਜਾਂਦਾ ਹੈ।
ਜੇ ਇੱਥੇ ਨੋਜ ਬੰਨੀ ਹੁੰਦੀ ਤੇ ਉਹ ਗੁਰਦੁਆਰਾ ਢਾਬਸਰ ਨੂੰ ਢਾਹ ਨਾ ਲੱਗਦੀ, ਜਿੱਥੇ ਉਹ ਵੀ ਬਚ ਜਾਂਦਾ।
ਹੂੰ
ਹੁਣ ਢਾਬਸਰ ਗੁਰਦੁਆਰਾ ਸਾਹਿਬ ਨੂੰ ਬਹੁਤ ਵੱਡੀ ਢਾਹ ਲੱਗੀ ਹੋਈ, ਬਹੁਤ ਵੱਡੀ ਪੱਧਰ ਤੇ ਸੰਗਤਾਂ ਲੱਗੀਆਂ ਹੋਈਆਂ ਨੇ ਤੇ ਗੁਰਦੁਆਰਾ ਅੱਧਾ ਤਾਂ ਕੰਧ ਰੁੜ ਗਈ ਗੁਰਦੁਆਰੇ ਦੀ, ਗਾਂਹ ਲੱਗ ਰਿਹਾ, ਤੇ ਇਸ ਕਰਕੇ ਇਹ ਵੀ ਹੋ ਰਿਹਾ ਹੈ।
ਹੂੰ ਹੂੰ
ਤੇ ਇਹਨਾਂ ਦੇ ਇਸ ਵਾਰ ਚਾਰ ਮੋਟਰਾਂ ਸੀ, ਮੱਛੀ ਮੋਟਰਾਂ, ਜਿਹੜੀਆਂ ਵਿੱਚੇ ਰੁੜ ਚੁੱਕੀਆਂ।
ਹੂੰ ਠੀਕ ਹੈ, ਠੀਕ ਹੈ ਜੀ।
ਹੁਣ ਆਪਾਂ ਵੇਖਦੇ ਪਏ ਆਹ ਮੋਟਰ ਹੁਣ ਲੱਗ ਹੀ ਰਹਿ ਗਈ ਕਨੈਕਸ਼ਨ, ਜੇ ਆਪਾਂ ਕਿਸੇ ਨੂੰ ਕੋਈ ਯਕੀਨ ਨਹੀਂ ਹੁੰਦਾ ਹੋਵੇ, ਥੋੜਾ ਰਹਿ ਗਿਆ।
ਹੂੰ ਹਾਂ ਬਿਲਕੁਲ ਜੀ, ਹਾਂ ਹੁਣ
ਜੇ ਇਹ ਦੋ ਦਿਨਾਂ ਬਾਅਦ ਹੀ ਮੋਟਰ ਤੱਕ ਪਾਣੀ ਚਲੇ ਜਾਏਗਾ।
ਹੂੰ ਠੀਕ
ਜਿਹੜਾ ਪਾਣੀ ਇਹ ਇਹ ਮੋਟਰ ਨੂੰ ਵਿੱਚੇ ਲੈ, ਜਿੰਨੀ ਤੇਜ਼ ਨਾਲ ਪਾਣੀ ਜਾ ਰਿਹਾ, ਰੋਜ਼ ਦਾ ਮੰਨ ਲਓ ਤਿੰਨ ਤਿੰਨ ਕਰਮਾ ਐਨੂੰ ਇੱਧਰ ਨੂੰ ਦਰਿਆ ਲਾ ਰਿਹਾ ਨਾਲ।
ਹੂੰ ਠੀਕ ਹੈ ਜੀ।
ਠੀਕ ਹੈ, ਸਾਰੀਆਂ ਸੰਸਥਾ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਪੈਲੀਆਂ ਖਰਾਬ ਹੋ ਚੁੱਕੀਆਂ, ਕਣਕ ਬਜਾਉਣ ਦੇ ਵਿੱਚ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੂੰ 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 ਹਾਂ
ਚਲੋ ਜੋ ਕੋਈ ਪਸ਼ੂਆਂ ਦਾ ਚਾਰਾ ਵਗੈਰਾ ਉਹ ਇਹਨਾਂ ਦਾ ਸਾਥ ਦਿੱਤਾ ਜਾਵੇ, ਠੀਕ ਹੈ ਨਾ।
ਹੂੰ ਆਵੇ ਜ਼ਮੀਨਾਂ ਦੇ ਵਿੱਚ ਜਿਹੜੇ ਦਲਦਲ ਇਹ, ਚਲੋ ਜ਼ਮੀਨਾਂ ਵੀ ਖਰਾਬ ਹੋਈਆਂ ਫਿਲਹਾਲ ਤਾਂ, ਕਿਉਂਕਿ ਇੱਕ ਤਾਂ ਫਸਲ ਜਿੱਥੇ ਖਰਾਬ ਹੋਈ ਨਾਲ ਜ਼ਮੀਨਾਂ ਵੀ।
ਜ਼ਮੀਨ ਹਾਂ ਬਿਲਕੁਲ ਜ਼ਮੀਨਾਂ ਖਰਾਬ ਹੋ ਗਈਆਂ, ਜਿੰਨੀ ਦਲਦਲ ਹੋ ਚੁੱਕੀ ਜ਼ਮੀਨਾਂ ਦੇ ਵਿੱਚ, ਤੇ ਇਹ ਤਾਂ ਕਿਉਂਕਿ ਹੁਣ ਟ- ਮੌਸਮ ਵੀ ਠੰਡਾ ਹੁੰਦਾ ਹੈਗਾ, ਟੈਂਪਰੇਚਰ, ਇਹ ਤਾਂ ਵੱਤਰ ਬਹੁਤ ਔਖੀ ਹੋਣੀ ਆ।
ਹਾਂ ਹਾਂ ਠੰਡਾ ਹੁੰਦਾ ਬਿਲਕੁਲ, ਬਹੁਤ ਔਖੇ ਨੇ, ਬੀਜੀਆਂ ਨਹੀਂ ਬਿਲਕੁਲ।
ਕਈਆਂ ਏਰੀਆ ਤਾਂ ਕਣਕ ਨਹੀਂ ਬੀਜੀ ਜਾਣੀ ਤੇ ਕਈਆਂ ਏਰੀਆ ਬਹੁਤ ਮੁਸ਼ਕਲ ਨਾਲ ਕਣਕ ਬੀਜੀ ਜਾਣੀ ਹੈ।
ਹੂੰ
ਸਾਰੀਆਂ ਸੰਸਥਾ ਨੇ ਉਹ ਬੇਨਤੀ ਹੈ ਕਿ ਇਹ ਇਲਾਕੇ ਦਾ ਵੱਧ ਤੋਂ ਵੱਧ ਸਾਥ ਦਿਓ, ਸਰਕਾਰਾਂ ਨੂੰ ਬੇਨਤੀ ਹੈ।
ਹੂੰ ਠੀਕ ਹੈ, ਧੰਨਵਾਦ ਬਾਈ ਜੀ। ਇਹ ਬਾਈ ਜੀ ਸਾਹਮਣੇ ਕਿਹੜੇ ਕਿਹੜੇ ਪਿੰਡ ਨੇ ਇੱਥੋਂ ਆਪਾਂ ਗੱਲ ਕਰਦੇ, ਦੂਸਰੀ ਸਾਈਡ ਤੇ ਜਿਹੜੇ ਪੱਟੀ ਵਾਲੀ ਸਾਈਡ ਤੇ ਗੱਲ ਕਰਦੇ?
ਇਹ ਸਾਹਮਣੇ ਜੱਲੋਕੇ ਹੋਇਆ, ਡੂਮਣੀ ਵਾਲਾ ਆ, ਇੱਧਰ ਬੱਬੂ ਦੀ ਬੇਰੀ ਵਾਲਾ ਆ ਗਿਆ ਸਾਹਮਣੇ।
ਹਾਂਜੀ ਹਾਂਜੀ ਠੀਕ ਹੈ, ਕੋਟ ਬੁੱਢਾ ਜੀ, ਠੀਕ ਹੈ ਜੀ।
ਅਗਲੇ ਦਾ ਕੋਟ ਬੁੱਢਾ, ਉਦੋਂ ਅਗਲੇ ਦਾ ਭੌਵਾਲ ਦੀ ਜ਼ਮੀਨ, ਉਦੋਂ ਅਗਲੇ ਦਾ ਝੁੱਗੀਆਂ।
ਤੇ ਇਹ ਦੂਸਰੇ ਬੰਨੇ ਆਪਾਂ ਮੱਲਾ ਵਾਲੀ ਸਾਈਡ ਤੇ ਜਿਹੜੇ ਉਹ ਇਧਰ ਪਿੰਡ ਗੱਗੜ ਕੇ ਆ, ਜੱਲੋ ਕੇ ਆ, ਤੇ ਇਹ ਨੇੜਲੇ ਪਿੰਡ ਇਧਰ ਕਾਲੇ ਕੇ ਆ ਗਏ ਜੀ ਦੂਸਰੇ ਬੰਨੇ ਜੀ।
ਹਾਂਜੀ ਹਾਂਜੀ।
ਇਹ ਦੋ ਤਿੰਨ ਪਿੰਡ ਇਧਰ ਸਾਹਮਣੇ ਹੈਗੇ ਆ।
ਹਾਂਜੀ ਹਾਂਜੀ।
ਤਾਂ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਜਿਹੜਾ ਮਾਲਕੀ ਜ਼ਮੀਨਾਂ ਤੇ ਵੱਡੇ ਪੱਧਰ ਤੇ ਜਿਹੜਾ ਦਰਿਆ ਲਗਾਤਾਰ ਢਾਹ ਲਾ ਰਿਹਾ, ਤੁਸੀਂ ਸਾਹਮਣੇ ਉੱਥੇ ਦੇਖ ਸਕਦੇ, ਇੱਥੋਂ ਫਸਲ ਦਿਸ ਵੀ ਰਹੀ ਹੈ, ਜਿਹੜੇ ਕੋਈ ਉਹਨਾਂ ਦੇ ਜਿਹੜੀ ਪਰਾਲੀ ਵਗੈਰਾ ਜਾਂ ਦੂਸਰਾ ਤੀਸਰਾ ਸਾਰਾ ਦਿਸ ਰਿਹਾ।
ਹਾਂਜੀ।
ਤਾਂ ਲਗਾਤਾਰ ਜਿਹੜਾ ਸਤਲੁਜ ਦਰਿਆ ਢਾਹ ਲਾ ਰਿਹਾ ਇਸ ਮਾਲਕੀ ਜ਼ਮੀਨਾਂ ਨੂੰ। ਤਾਂ ਅਸੀਂ ਸੁਣਨ ਵਾਲਿਆਂ ਨੂੰ ਵੱਧ ਤੋਂ ਵੱਧ ਬੇਨਤੀ ਇਹੀ ਕਰਾਂਗੇ ਕਿ ਜਿਹੜਾ ਇਸ ਵੀਡੀਓ ਦੇ ਜਰੀਏ ਜਰੀਏ ਇਸ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਮਦਦ ਕੀਤੀ। ਤਾਂ ਹਾਲਾਤ ਲਗਾਤਾਰ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਕਿ ਜੋ ਇੱਥੇ ਸਤਲੁਜ ਦਰਿਆ ਨੇ ਤਰਥੱਲੀ ਮਚਾਈ ਹੈ, ਜਿਸ ਤਰ੍ਹਾਂ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਲਗਾਤਾਰ, ਜਿਹੜਾ ਮਾਲਕੀ ਜ਼ਮੀਨਾਂ ਨੂੰ ਜਿਹੜਾ ਲਗਾਤਾਰ ਸਤਲੁਜ ਦਰਿਆ ਦਾ ਹੜ੍ਹ ਦਾ ਪਾਣੀ ਉਹ ਢਾਹ ਲਾ ਰਿਹਾ ਵੱਡੇ ਪੱਧਰ ਤੇ, ਜਿਹੜਾ ਜਿੱਥੇ ਫਸਲਾਂ ਨੂੰ ਵੱਡੇ ਪੱਧਰ ਤੇ ਬਰਬਾਦੀ ਕੀਤੀ ਹੈ। ਜਿਹੜੇ ਪੱਕੀਆਂ ਫਸਲਾਂ ਜਿਹੜੀਆਂ ਜ਼ਮੀਨਾਂ ਨੇ, ਨਾਲ ਝੋਨੇ ਦੀ ਫਸਲ ਪੱਕਣ ਵਾਲੀ ਸੀ, ਉਹ ਸਾਰਾ ਜਿਹੜਾ ਢਹਿ ਢੇਰੀ ਕਰਤਾ, ਨਾਲ ਵੱਡੇ ਪੱਧਰ ਤੇ ਮਾਲਕੀ ਜ਼ਮੀਨਾਂ ਨੂੰ ਜਿਹੜਾ ਖੋਰਾ ਲਾ ਰਿਹਾ ਸਤਲੁਜ ਦਰਿਆ ਦਾ ਲਗਾਤਾਰ ਪਾਣੀ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਅਸੀਂ ਸੁਣਨ ਵਾਲਿਆਂ ਨੂੰ ਇਹੀ ਵੱਧ ਤੋਂ ਵੱਧ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ, ਲਾਲਜੀਤ ਸਿੰਘ ਭੁੱਲਰ ਜਿਹੜੇ ਕੈਬਨਿਟ ਮੰਤਰੀ ਉਹਨਾਂ ਨੂੰ, ਤਾਂ ਨਾਲ ਪ੍ਰਸ਼ਾਸਨ ਨੂੰ ਤੇ ਜਿਹੜੇ ਸਾਡੇ ਐਨਜੀਓ ਸਮਾਜਿਕ ਸੰਸਥਾਵਾਂ ਉਹਨਾਂ ਨੂੰ ਬੇਨਤੀ ਕਰਾਂਗੇ ਇਸ ਵੀਡੀਓ ਦੇ ਜ਼ਰੀਏ ਇਹਨਾਂ ਪ੍ਰਭਾਵਿਤ ਕਿਸਾਨਾਂ ਦੇ, ਜਿਹੜੇ ਪੀੜਤ ਕਿਸਾਨਾਂ ਦੀ ਜ਼ਰੂਰ ਬਾਂਹ ਫੜਨ। ਤੇ ਚੈਨਲ ਜਿਹੜਾ Sadi Dharti Sade Lok YouTube Facebook ਤੇ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।